ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ? ਠੀਕ ਹੋ ਮਹਿੰਦੀ ਸਾਹਿਬ?
ਉਧਰ ਪਾ ਦਿਓ ਮਾਸਟਰ ਜੀ, ਉਧਰ ਮਾਸਟਰ ਜੀ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਕੋਈ ਨਹੀਂ, ਕੋਈ ਨਹੀਂ।
ਪਿੱਛੇ ਨੂੰ ਹੋਈ ਜਾਓ, ਪਿੱਛੇ ਨੂੰ ਹੋਈ ਜਾਓ।
ਤੁਸੀਂ ਧੱਕੇ ਕਾਹਦੇ ਦਿੰਦੇ ਆ?
ਆ ਜਾਓ ਬਾਪੂ, ਆ ਜਾਓ। ਚਲੋ ਭਾਈ। ਬਾਪੂ ਜੀ ਠੀਕ ਹੋ? ਲੋ, ਹੋਰ ਸੁਣਾਓ। ਇੱਧਰ ਨੂੰ ਹੋਈ, ਇੱਧਰ ਨੂੰ ਹੋਈ, ਆਈ ਜਾਣਗੇ ਐ ਨਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਸਰਦਾਰ ਤਰਨਪ੍ਰੀਤ ਸਿੰਘ ਸੋਂਦ
ਜਿੰਦਾਬਾਦ। ਪਰਮ ਸਤਿਕਾਰਯੋਗ ਗੁਰੂ ਸਵਾਰੀ, ਗੁਰੂ ਰੂਪੀ ਸਾਧ ਸੰਗਤ ਜੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਆਓ ਗੁਰਾਂ ਦੀ ਦਿੱਤੀ ਉਸ ਅਦੁੱਤੀ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜਿਹਦੀ ਜ਼ਬਾਨ ਤੇ ਫਤਿਹ, ਉਹਦੀ ਜਹਾਨ ਤੇ ਫਤਿਹ। ਤੁਸੀਂ ਗੁਰੂ ਦੇ ਸਿੰਘ ਸਿੰਘਣੀਆਂ ਹੋ, ਫਤਿਹ ਦਾ ਜਵਾਬ ਪੂਰਾ ਠੋਕ ਕੇ ਦਿਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬਹੁਤ ਬਹੁਤ। ਪਹਿਲਾਂ ਇਹ ਦੱਸੋ, ਨਗਰ ਪਿੰਡ ਦਹਿੜੂ ਚ ਖੜੇ, ਕਿੰਨੀਆਂ ਸਰਕਾਰਾਂ ਦੇਖੀਆਂ? ਅਕਾਲੀ ਦੇਖੇ, ਕਾਂਗਰਸੀ ਦੇਖੇ, ਜਿੰਨਾ ਕੰਮ ਤੁਹਾਡੇ ਪੁੱਤ ਨੇ ਦਹਿੜੂ ਚ ਕਰਾਤਾ, ਕਿਸੇ ਨੇ ਕਰਾਇਆ ਅਜੇ ਤੱਕ? ਦੱਸੋ। ਪੁੱਛਦੇ ਨਹੀਂ ਸੀ ਕੋਈ, ਪੁੱਛਦੇ ਆਂਦੇ ਸੀ, ਗਲਾਂ 'ਚ ਹਾਰ ਪਵਾਉਂਦੇ ਸੀ। ਆਪਾਂ ਤਾਂ ਸਤਿਕਾਰ ਸਾਰਿਆਂ ਨੂੰ ਦਿੰਦੇ ਸੀ। ਆਪਣੇ ਹੀ ਬਸ ਘਰ ਪੂਰਾ ਕਰਕੇ ਖਾਧਾ ਪੀਤਾ, ਬਰਫੀਆਂ ਖਾਧੀਆਂ, ਚਾਹਾਂ ਪੀਤੀਆਂ, ਚੰਗਾ ਜੀ, ਚੰਗਾ ਜੀ, ਓਕੇ ਜੀ, ਓਕੇ ਜੀ ਕਹਿ ਕੇ ਤੁਰ ਗਏ। ਨਾ ਤਾਂ ਕਿਸੇ ਨੇ ਇਹ ਸੋਚਿਆ ਕਿ ਸਾਡੇ ਬੱਚਿਆਂ ਲਈ ਸਕੂਲ ਦਾ ਕਿਵੇਂ ਠੀਕ ਕਰੀਏ, ਨਾ ਕਿਸੇ ਨੇ ਇਹ ਸੋਚਿਆ ਸਾਡੇ ਬਜ਼ੁਰਗਾਂ ਦੇ ਲਈ ਇਲਾਜ ਦਾ ਕੀ ਕਰੀਏ, ਨਾ ਕਿਸੇ ਨੇ ਇਹ ਸੋਚਿਆ ਕਿ ਪਿੰਡ 'ਚ ਕੋਈ ਲਾਇਬ੍ਰੇਰੀ ਉਹ ਬਣਾ ਦਈਏ ਜਿੱਥੇ ਬੈਠ ਕੇ ਸਾਡੇ ਬਜ਼ੁਰਗ, ਸਾਡੇ ਬੱਚੇ ਕੋਈ ਅਖਬਾਰ ਪੜ੍ਹ ਲੈਣ, ਕਿਤਾਬਾਂ ਪੜ੍ਹ ਲੈਣ, ਮਾੜੀ ਚੰਗੀ ਅਲਾਮਤਾਂ ਤੋਂ ਬਚ ਜਾਣ। ਨਾ ਕਿਸੇ ਨੇ ਇਹੀ ਸੋਚਿਆ ਵੀ ਕੋਈ ਇਹੋ ਜਿਹਾ ਪੰਚਾਇਤ ਘਰ ਬਣਾ ਦਈਏ ਜਿੱਥੇ 100-200 ਬੰਦਾ ਇਕੱਠਾ ਹੋ ਕੇ ਕੋਈ ਗਰੀਬ ਬੱਚੀ ਦਾ ਵਿਆਹ ਕਰ ਲਵੇ, ਕੋਈ ਹੋਰ ਸਮਾਗਮ ਕਰਨਾ, ਮਾੜਾ ਮੋਟਾ ਸਮਾਗਮ ਕਰ ਲਵੇ। ਕਿਸੇ ਨੇ ਸੋਚਿਆ ਹੀ ਨਹੀਂ ਸੀ ਪਿੰਡ ਬਾਰੇ। 20 ਸਾਲ ਹੋ ਗਏ ਸੀ, 20 ਸਾਲ। ਜਿਹੜੀ ਤੁਹਾਡੇ ਪਿੰਡ ਨੂੰ ਸੜਕ ਆਉਂਦੀ ਸੀ ਨਾ ਦਹਿੜੂ ਨੂੰ, ਭੁੱਲਿਓ ਨਾ, ਐਡੇ ਗੋਡੇ, ਐਡੇ ਡੂੰਘੇ ਡੂੰਘੇ ਖੱਡੇ ਸੀ, ਐਡੇ ਐਡੇ।
ਸਾਡੇ ਚੋਂ ਸਾਡਾ ਉਹ ਭਰਾ ਛੋਟਾ ਉਹ ਨਹੀਂ ਰਿਹਾ ਅਰੁਣਦੀਪ। ਮੈਂ ਜਦੋਂ ਪਿੰਡ ਆਉਂਦਾ ਮੈਨੂੰ ਉਹਦੀ ਬੜੀ ਯਾਦ ਆਉਂਦੀ ਹੈ। ਮੈਂ ਜਦੋਂ ਮੰਜੀ ਸਾਹਿਬ ਦੇ ਅੱਗੇ ਦੀ ਲੰਘ ਕੇ ਵੀ ਜਾਂਦਾ, ਮੈਂ ਅਕਸਰ ਯਾਦ ਕਰਦਾ ਵੀ ਉਹ ਕਿਹੜੀ ਮਾੜੀ ਘੜੀ ਸੀ, ਇਸ ਜਗ੍ਹਾ ਦੇ ਉੱਤੇ ਉਹ ਸਾਨੂੰ ਵਿਛੋੜਾ ਦੇ ਗਿਆ। ਜਿੱਦਣ ਇਲੈਕਸ਼ਨ ਲੜ ਰਹੇ ਸੀ, ਉਹ ਸਾਡੇ ਨਾਲ ਸੀ। ਉਹਨੇ ਮੇਰੇ ਤੋਂ ਪਿੰਡ ਦੀ ਹੋਰ ਕੋਈ ਡਿਮਾਂਡ ਨਹੀਂ ਸੀ ਰੱਖੀ, ਮੈਨੂੰ ਇੱਕੋ ਗੱਲ ਕਹੀ ਸੀ, ਕਹਿੰਦਾ ਵੀਰੇ ਹਿੱਕ ਠੋਕ ਕੇ ਨਾਲ ਚੱਲੇ ਆ, ਚੱਲਾਂਗੇ, ਕਾਂਗਰਸੀਆਂ ਨੂੰ ਅਕਾਲੀਆਂ ਦੇ ਜ਼ਬਰ ਜਨਾਹ ਨੂੰ ਵੀ ਝੱਲ ਲਾਂਗੇ, ਪਰ ਮੇਰੀ ਇੱਕ ਬੇਨਤੀ ਹੈ। ਮੈਂ ਕਿਹਾ ਦੱਸ, ਮੇਰੇ ਤੋਂ ਤਾਂ ਬਹੁਤ ਛੋਟਾ ਸੀ। ਕਹਿੰਦਾ ਮੇਰੇ ਪਿੰਡ ਦੀ ਸੜਕ 20 ਸਾਲ ਤੋਂ ਨਹੀਂ ਬਣੀ, ਇੱਕ ਤਾਂ ਮੇਰੇ ਪਿੰਡ ਦੀ ਸੜਕ ਜ਼ਰੂਰ ਬਣਾਉਣੀ ਹੈ। ਮੈਂ ਕਿਹਾ ਠੀਕ ਹੈ। ਕਹਿੰਦਾ ਇੱਕ ਮੇਰੇ ਪਿੰਡ 'ਚ ਨਸ਼ਾ ਬਹੁਤ ਹੈ, ਮੇਰੇ ਪਿੰਡ 'ਚੋਂ ਨਸ਼ਾ ਮੁਕਾਉਣਾ ਹੈ। ਮੈਂ ਕਿਹਾ ਠੀਕ ਹੈ। ਕਹਿੰਦਾ ਇੱਕ ਮੇਰੇ ਪਿੰਡ 'ਚ ਅੱਜ ਤੱਕ ਕਿਸੇ ਨੇ ਚਵੰਨੀ ਨਹੀਂ ਲਾਈ, ਪੈਸਾ ਨਹੀਂ ਲਾਇਆ, ਮੇਰੇ ਪਿੰਡ ਦੇ ਵਿੱਚ ਵੀਰੇ ਸਭ ਤੋਂ ਵੱਧ ਕੰਮ ਹੋਣ ਵਾਲੇ ਨੇ, ਕੰਮ ਜ਼ਰੂਰ ਕਰਵਾਉਣੇ। ਮੈਂ ਉਹਨੂੰ ਕਹਿੰਦਾ ਹੁੰਦਾ ਸੀ ਵੀ ਪਰਮਾਤਮਾ ਨੇ ਜੇ ਕਿਰਪਾ ਕੀਤੀ ਅਰੁਣਦੀਪ, ਜੇ ਆਪਾਂ ਜਿੱਤ ਗਏ, ਮੈਂ ਆਪਣੇ ਵੱਲੋਂ ਕੋਸ਼ਿਸ਼ ਕਰੂੰਗਾ ਤੇਰੇ ਪਿੰਡ 'ਚ ਕੋਈ ਕਸਰ ਨਹੀਂ ਛੱਡਣੀ। ਕਾਸ਼ ਅੱਜ ਉਹ ਹੁੰਦਾ, ਇਹ ਪਿੰਡ ਦੇ ਅੱਜ ਜਿਹੜੇ ਕਾਰਜ ਹੋ ਰਹੇ ਨੇ ਇਹਨੂੰ ਦੇਖਣ ਨੂੰ। ਸੋ ਸੱਚੇ ਪਾਤਸ਼ਾਹ ਦੇ ਅੱਗੇ ਇੱਕੋ ਅਰਦਾਸ ਹੈ, ਜਿੱਥੇ ਹੈ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਸਰ, ਜਿਹੜੇ ਜਿਹੜੇ ਅੱਜ ਪਿੰਡਾਂ ਦੇ ਉਦਘਾਟਨ ਕੀਤੇ ਗਏ ਨੇ, ਕਿੱਥੇ
ਮੈਂ ਤਹਿ ਦਿਲ ਦੀ ਗਹਿਰਾਈ ਤੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲਦੀ ਹੈ। ਅੱਜ ਹਲਕਾ ਖੰਨਾ ਦੇ ਵਿੱਚ ਜਿੱਥੋਂ ਕਨਸਟੀਚੁਐਂਸੀ ਤੋਂ ਜਿੱਥੋਂ ਮੈਂ ਜਿੱਤਿਆ, ਅੱਜ ਉਰੇ ਮੈਂ ਪਹੁੰਚਿਆ ਸੀ। ਤਿੰਨ ਪਿੰਡਾਂ ਦੇ ਵਿੱਚ ਜਿਹੜੇ 40 40 40 ਲੱਖ ਰੁਪਏ ਦੀ ਲਾਗਤ ਦੇ ਨਾਲ ਤਿੰਨ ਪੰਚਾਇਤ ਘਰ ਬਣ ਕੇ ਤਿਆਰ ਹੋਏ ਨੇ। ਇਹ ਜਿਹੜੇ 32 ਫੁੱਟ ਬਾਏ 50 ਫੁੱਟ ਦੀ ਪੰਚਾਇਤ ਘਰ ਨੇ, 2500 ਸਕੁਅਰ ਫੁੱਟ ਏਰੀਏ ਦੇ ਪੰਚਾਇਤ ਘਰ, ਟੋਟਲ ਕਵਰਡ ਏਰੀਆ ਦਾ ਇੱਕ ਪੰਚਾਇਤ ਘਰ ਤੇ 40 ਲੱਖ ਰੁਪਏ ਦੀ ਲਾਗਤ ਹੈ। ਅੱਜ ਅਸੀਂ ਤਿੰਨ ਪਿੰਡਾਂ ਦੇ ਵਿੱਚ ਇਹਦਾ ਉਦਘਾਟਨ ਕੀਤਾ, ਭਮੱਦੀ ਦੇ ਵਿੱਚ ਉਦਘਾਟਨ ਕੀਤਾ ਔਰ ਅਸੀਂ ਇਸ ਤੋਂ ਪਹਿਲਾਂ ਮਹਿੰਦੀਪੁਰ ਦੇ ਵਿੱਚ ਉਦਘਾਟਨ ਕੀਤਾ ਤੇ ਉਸ ਤੋਂ ਪਹਿਲਾਂ ਅਸੀਂ ਦਹੈੜੂ ਦੇ ਵਿੱਚ ਇਹਦਾ ਉਦਘਾਟਨ ਕੀਤਾ। ਸੋ ਤਿੰਨ ਪਿੰਡਾਂ ਦੇ ਵਿੱਚ ਅੱਜ ਅਸੀਂ ਉਦਘਾਟਨ ਕੀਤਾ। ਮੈਂ ਇਸ ਗੱਲ ਲਈ ਵਿਸ਼ੇਸ਼ ਤੌਰ ਤੇ ਜਾਣੀ ਕਿ ਪਿੰਡ ਵਾਸੀਆਂ ਨੂੰ ਵਧਾਈ ਦਿੰਦਾ, ਨਗਰ ਵਾਸੀਆਂ ਨੂੰ। ਇੱਕ ਪੰਚਾਇਤ ਘਰ ਦੀ ਜਿਹੜੀ ਸਿਟਿੰਗ ਕਪੈਸਿਟੀ ਹੈ 200 ਦੇ ਕਰੀਬ ਹੈ, 200 ਬੰਦਾ ਇਹਦੇ ਅੰਦਰ ਜਾਣੀ ਕਿ ਗੈਦਰਿੰਗ ਕਰ ਸਕਦਾ ਹੈ। ਕੱਲ੍ਹ ਨੂੰ ਕੋਈ ਦੁੱਖ ਸੁੱਖ ਦੇ ਪ੍ਰੋਗਰਾਮ ਹੁੰਦੇ ਨੇ, ਕੋਈ ਹੋਰ ਚੰਗੇ ਕਿਸੇ ਗਰੀਬ ਬੱਚੀ ਦਾ ਵਿਆਹ ਕਰਨਾ ਹੁੰਦਾ ਜਾਂ ਕੋਈ ਵੀ ਹੋਰ ਸਮਾਗਮ ਕਰਨਾ ਹੁੰਦਾ, ਹੁਣ ਇਹ ਜਾਣੀ ਕਿ ਪਿੰਡ ਨੂੰ ਜਿਹੜੀ ਬਹੁਤ ਵੱਡੀ ਪਿੰਡਾਂ ਨੂੰ ਮੌਜ ਹੋਊਗੀ, ਇਹਦੇ ਨਾਲ ਜਾਣੀ ਕਿ ਪਿੰਡਾਂ ਨੂੰ ਫਾਇਦਾ ਹੋਊਗਾ।
ਹੋਰ ਕੀ ਅਨਾਉਂਸਮੈਂਟਸ ਕੀਤੀਆਂ ਜੀ, ਰੋਡ ਵਗੈਰਾ
ਜਿਹੜੀ ਸਾਡੀ ਜੀਟੀ ਰੋਡ ਤੋਂ ਲੈ ਕੇ ਭਮੱਦੀ ਨੂੰ ਹੁੰਦੀ ਹੋਈ ਇਹ ਸੜਕ ਈਸੜੂ ਨੂੰ ਜਾਂਦੀ ਹੈ। ਇਹ ਬੜੀ ਉਰੇ ਦੀ ਸ਼ਾਹਰਗ ਰੋਡ ਸੀ ਜਿਹੜੀ PWD B&R ਦੇ ਅੰਡਰ ਹੈ।
ਇਹ ਸੜਕ ਦੀ ਲੰਬਾਈ ਲਗਭਗ 7.5 ਕਿਲੋਮੀਟਰ ਲੰਬੀ ਸੜਕ ਸੀ ਇਹ, ਔਰ ਪਿਛਲੇ ਤਕਰੀਬਨ ਤਕਰੀਬਨ 15 ਸਾਲ ਹੋ ਗਏ ਸੀ ਇਸ ਸੜਕ ਦਾ ਕੋਈ ਵਾਲੀ ਵਾਰਸ ਨਹੀਂ ਸੀ। ਗੋਡਿਆਂ ਜਿੰਨੇ ਡੂੰਘੇ ਡੂੰਘੇ ਟੋਏ ਸੀ ਉਰੇ, ਖੱਡੇ ਸੀ, ਔਰ ਲੋਕਾਂ ਨੂੰ ਬੜੀ ਪਰੇਸ਼ਾਨੀ ਝੱਲਣੀ ਪੈਂਦੀ ਸੀ, ਬੜੀ ਟ੍ਰੈਫਿਕ ਸੀ ਇਸ ਰੋਡ ਤੇ। ਔਰ ਇਹਦਾ ਟੈਂਡਰ ਲੱਗ ਕੇ ਵਰਕ ਆਰਡਰ ਜਾਰੀ ਹੋ ਚੁੱਕਿਆ ਹੈ। ਵਿਦਇਨ 3-4 ਡੇ, 3-4 ਦਿਨ ਦੇ ਵਿੱਚ ਵਿੱਚ ਇਹਦਾ ਕੰਮ ਸ਼ੁਰੂ ਹੋ ਜਾਊਗਾ, ਗਟਕਾ ਰੋੜੀ ਪੈਣੀ ਸ਼ੁਰੂ ਹੋ ਜਾਊਗੀ। ਔਰ ਇਸ ਸੜਕ ਦੇ ਉੱਤੇ, 7.5 ਕਿਲੋਮੀਟਰ ਲੰਬੀ ਸੜਕ ਦੇ ਉੱਤੇ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜੋ ਯੋਗ ਅਗਵਾਈ ਚੱਲ ਰਹੀ ਹੈ, 5.5 ਕਰੋੜ ਰੁਪਈਆ ਇਹਦੇ ਤੇ ਖਰਚ ਕਰਨ ਜਾ ਰਹੀ ਹੈ।
ਤੇ ਹੋਰ ਵੀ ਕੀ ਜਿਹੜਾ ਪੰਜਾਬ, ਜਿਹੜੇ ਪੰਚਾਇਤ ਮੰਤਰੀ ਹੋਣ ਦੇ ਨਾਤੇ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਕੀ ਕੀ ਕੰਮ ਕਰਵਾਏ ਜਾ ਰਹੇ?
ਅੱਜ ਇੰਨੀਆਂ ਹੀ ਖੁਸ਼ਖਬਰੀਆਂ ਬਹੁਤ ਨੇ, ਤੁਹਾਨੂੰ ਖੁਸ਼ਖਬਰੀਆਂ ਦਿੰਦੇ ਹੀ ਚਲੇ ਜਾਵਾਂਗੇ। ਕੱਲ੍ਹ ਵੀ ਮੈਂ ਉਦਘਾਟਨ ਕਰਕੇ ਆਇਆ ਤੇ ਮੈਂ ਤਾਂ ਕੱਲ੍ਹ ਵੀ ਤੁਹਾਨੂੰ ਉਡੀਕਦਾ ਸੀ ਤੁਸੀਂ ਆਓ, ਕਵਰੇਜ ਕਰੋ। ਕੱਲ੍ਹ ਤੁਸੀਂ ਆਏ ਨਹੀਂ, ਉਹਦੀ ਤੁਹਾਨੂੰ ਬਾਈਟ ਦਵਾਂਗੇ। ਕੱਲ੍ਹ ਵੀ ਅਸੀਂ ਆਪਣੇ ਖੰਨੇ ਹਲਕੇ 2 ਕਰੋੜ 70 ਲੱਖ ਰੁਪਏ ਦੇ ਜਾਣੀ ਕਿ ਵਿਕਾਸ ਕਾਰਜ ਜਿਹੜੇ ਨੇ, ਉਹ ਜਿਹੜੇ ਚੱਲ ਰਹੇ ਨੇ ਔਰ ਕੰਪਲੀਸ਼ਨ ਤੇ ਅੱਧ ਵਿਚਾਲੇ ਵੀ ਹੋ ਚੁੱਕੇ ਨੇ ਕਈ ਤਾਂ ਉਹਨਾਂ ਚੋਂ, ਉਹਨਾਂ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ ਹੈ। ਔਰ ਜਿਹਦੇ ਚੋਂ ਲਗਭਗ ਪੰਜ ਉਹ ਸੜਕਾਂ ਮੌਜੂਦ ਨੇ ਜਿਹੜੀਆਂ ਮੰਡੀ ਬੋਰਡ ਦੇ ਅੰਡਰ ਆਉਂਦੀਆਂ, ਜਿਹੜੀਆਂ ਬਹੁਤ ਇੰਪੋਰਟੈਂਟ ਰੋਡਸ ਨੇ, ਜਿਨ੍ਹਾਂ ਤੇ ਦੀ ਡੇਲੀ ਟ੍ਰੈਫਿਕ ਚੱਲਦੀ ਹੈ। ਸੋ ਇਹ ਹੁਣ ਰੋਜ਼ ਪ੍ਰੈਸ ਕਾਨਫਰੰਸਸ ਹੋਣਗੀਆਂ ਤੇ ਰੋਜ਼ ਇਹ ਖੁਸ਼ਖਬਰੀਆਂ ਦੇਵਾਂਗੇ ਔਰ ਕੰਮ ਯੁੱਧ ਪੱਧਰ ਤੇ ਪੂਰੇ ਪੰਜਾਬ 'ਚ ਚੱਲੂਗਾ, ਨਾ ਸਿਰਫ ਇਕੱਲੇ ਖੰਨੇ 'ਚ, ਪੂਰੇ ਪੰਜਾਬ ਦੇ ਅੰਦਰ ਯੁੱਧ ਪੱਧਰ ਤੇ ਕੰਮ ਚੱਲੂ। ਚਾਹੇ 3100 ਪਲੇਗਰਾਊਂਡਾਂ ਦਾ ਕੰਮ ਕਹੋ, ਉਹ ਵੀ ਚੱਲੂਗਾ, ਚਾਹੇ ਤੁਸੀਂ ਸੜਕਾਂ ਦਾ ਕੰਮ ਕਹੋ, ਉਹ ਵੀ ਚੱਲੂਗਾ। ਤੇ ਇਸ ਤੋਂ ਇਲਾਵਾ ਜਿਹੜੇ ਜਿਹੜੇ ਡਿਵੈਲਪਮੈਂਟ ਦੇ ਹੋਰ ਕਾਰਜ ਹੋਣਗੇ, ਜਿਵੇਂ ਪੰਚਾਇਤ ਘਰ ਨੇ, ਪਿੱਛੇ ਨੂੰ ਅਸੀਂ 125 ਪੰਚਾਇਤ ਘਰ ਦਾ ਜਿਹੜਾ ਨਿਰਮਾਣ ਕਾਰਜ ਸ਼ੁਰੂ ਕਰਾਇਆ, ਇਹ ਸਾਰੇ ਹੀ ਚੱਲਦੇ ਜਾਣਗੇ।
ਮੰਤਰੀ ਸਾਹਿਬ, ਇੱਕ ਰਾਜਾ ਵੜਿੰਗ ਜੀ ਨੇ ਸਟੇਟਮੈਂਟ ਦਿੱਤੀ ਹੈ, ਕਹਿੰਦੇ ਵੀ ਸਾਡੀ ਸਰਕਾਰ ਆਉਣ ਤੇ ਇੱਕ ਮਹੀਨੇ 'ਚ ਅਸੀਂ ਗੈਂਗਸਟਰਵਾਦ ਖਤਮ ਕਰ ਦਾਂਗੇ।
ਲੈ ਕੇ ਕੌਣ ਆਇਆ? ਵੱਡਾ ਸਵਾਲ ਹੈ। ਅਸੀਂ ਤਾਂ ਲਿਆਏ ਨਹੀਂ, ਅਸੀਂ ਤਾਂ 2022 ਚ ਆਏ ਹਾਂ। ਇਹ ਜਿਵੇਂ ਇੱਕ ਕੁੜੀ ਵਿਆਹ ਕੇ ਜਦ ਜਾਂਦੀ ਹੈ, ਉਹਨੂੰ ਨਾਲ ਦਹੇਜ ਦਿੰਦੇ ਆ ਨਾ, ਅਸੀਂ ਤਾਂ ਜਦੋਂ ਆਏ ਆ ਸਾਨੂੰ ਦਹੇਜ 'ਚ ਮਿਲੇ ਨੇ ਇਹ ਗੈਂਗਸਟਰ, ਇਹ ਗੁੰਡਾ ਤੱਤਵ ਜਿਹੜੇ ਮਿਲੇ ਨੇ। ਇਹ ਪੈਦਾ ਕਿਹਨੇ ਕੀਤੇ ਹੋਏ ਨੇ? ਇਹਨਾਂ ਕਾਂਗਰਸੀਆਂ ਨੇ ਤੇ ਅਕਾਲੀਆਂ ਨੇ। ਜਾ ਕੇ ਦੇਖੋ ਇਹਨਾਂ ਦੇ ਲੀਡਰਾਂ ਦੇ ਨਾਮ, ਵਰਿਸ਼ਠ ਲੀਡਰਾਂ ਦੇ ਨਾਮ, ਗੱਲ ਸਮਝੋ, ਇਸ ਉਹ ਮਾਝੇ ਇਲਾਕੇ ਦੇ ਵਿੱਚ ਸਿੱਧੇ ਜਾਣੀ ਕਿ ਗੈਂਗਸਟਰਾਂ ਦੇ ਨਾਲ ਜੁੜਦੇ ਨੇ। ਸੋ ਇਹ ਬੜੀ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੀ ਨੌਜਵਾਨੀ ਜਿਹਦੇ ਹੱਥ 'ਚ ਅੱਜ ਕਲਮ ਚਾਹੀਦੀ ਸੀ, ਜਿਹਦੇ ਹੱਥ 'ਚ ਅੱਜ ਰੋਟੀ ਦਾ ਡੱਬਾ ਚਾਹੀਦਾ ਸੀ ਔਰ ਜਿਹਦੇ ਹੱਥ ਦੇ ਵਿੱਚ ਅੱਜ ਕੋਈ ਡਿਗਰੀ ਚਾਹੀਦੀ ਸੀ, ਉਹਨਾਂ ਦੇ ਹੱਥਾਂ 'ਚ ਅੱਜ ਅਮਿਊਨੀਸ਼ਨ, ਅੱਜ ਅਸਲਾ ਫੜਾਉਣਾ ਤੇ ਉਹਨਾਂ ਨੂੰ ਅਨਪੜ੍ਹਤਾ ਕੰਨੀ ਨੂੰ ਧਕੇਲਣਾ ਔਰ ਜੁਰਮ ਦੀ ਦੁਨੀਆ 'ਚ ਧੱਕਣਾ, ਇਹ ਅਕਾਲੀ ਤੇ ਕਾਂਗਰਸੀਆਂ ਦਾ ਕੰਮ ਹੈ। ਅਸੀਂ ਤਾਂ ਨੌਜਵਾਨੀ ਨੂੰ ਸਿੱਧੇ ਰਾਹੇ ਪਾਉਣ ਨੂੰ ਫਿਰ ਰਹੇ ਹਾਂ ਔਰ ਅਸੀਂ ਰੋਜ਼ ਕੋਈ ਨਾ ਕੋਈ ਇਹੋ ਜਿਹੇ ਚੰਗੇ ਕੰਮ ਕਰ ਰਹੇ ਨੇ ਜਿਹਦੇ ਨਾਲ ਨੌਜਵਾਨੀ ਮੋੜਾ ਕੱਟ ਕੇ ਮੁੱਖ ਧਾਰਾ 'ਚ ਵਾਪਸ ਆਵੇ ਔਰ ਇਹ ਇਹੀ ਜਿਹੇ ਜਿਹੜੀਆਂ ਹਰਕਤਾਂ ਨੇ ਇਹਨਾਂ ਨੂੰ ਤਿਆਗੇ।